ਲੈਂਦੀ ਆ ਕਿ ਨਹੀਂ, ਅੱਗੇ ਤਾਂ ਲੈ ਲੈਂਦੀ ਹੁੰਦੀ ਆ। ਇਹ ਗੋਲੀ ਵੀ ਨਹੀਂ ਲੈਂਦੀ। ਇਹਦਾ ਕੀ ਹੱਲ ਹੋ ਸਕਦਾ, ਜ਼ਰੂਰ ਦੱਸਿਓ ਕਮੈਂਟ ਕਰਕੇ। ਇਹ ਗੋਲੀ ਲਓ ਵੀ ਆਪਾਂ ਕੁੱਤਿਆਂ ਨੂੰ ਵੀ ਦੇ ਕੇ ਦਿਖਾਉਂਦੇ ਹਾਂ ਹੁਣ ਲੈਂਦੇ ਆ ਕਿ ਨਹੀਂ। ਆਹ ਤਾਂ ਲੈ ਲੂਗੀ। ਇਹਦਾ
ਵਿੱਚੋਂ ਆਪਾਂ ਇੱਕ ਵਾਰੀ ਕੱਢ ਕੇ ਤੁਹਾਨੂੰ ਵਿੱਚੋਂ ਦਿਖਾ ਦਈਏ ਕਿਸ ਤਰ੍ਹਾਂ ਦੀ।
ਹੁਣ ਹੈਗੀ ਆ ਵੀ ਕੁੱਤਿਆਂ ਦੀ ਵਾਰੀ। ਇਹ ਆਹ ਗੋਲੀਆਂ ਕੁੱਤਿਆਂ ਦੀਆਂ, ਇਹ ਇੱਕ ਇੱਕ ਦੇਣੀ ਆਪਾਂ ਦੋਵਾਂ ਨੂੰ। ਆਹ ਹੈਗੀ ਆ ਦੇਸੀ, ਇਹਦੇ ਮੂਹਰੇ ਪਈ ਆ, ਇਹ ਹੌਲੀ ਹੌਲੀ ਖਾਊਗੀ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਹਾਂ ਉਹ ਵੀ ਆਪਾਂ ਆਪਣੇ ਘਰ ਤੋਂ ਹੀ ਲੈ ਕੇ ਆਏ ਆਂਗੇ ਤੇ ਆਪਾਂ Deworming ਕਰ ਰਹੇ ਹਾਂ। ਇੱਕ ਝੋਟੀ ਰਹਿੰਦੀ ਸੀਗੀ, ਬਾਕੀ ਸਾਰਿਆਂ ਨੂੰ ਤਾਂ ਆਪਾਂ ਲਿਕੁਇਡ ਦਿੱਤਾ ਸੀਗਾ ਵਰਬੈਕ ਕੰਪਨੀ ਦੀ ਨੈਲਜਨ ਦਵਾਈ। ਇੱਕ ਝੋਟੀ ਰਹਿੰਦੀ ਆ ਗੱਭਣ ਸਾਢੇ ਕੁ ਪੰਜ ਮਹੀਨਿਆਂ ਦੀ ਮੋਦੀ ਵਾਲੀ, ਉਹਨੂੰ ਆਪਾਂ ਇਹ ਗੋਲੀ ਟੈਬਲੇਟ ਦੇਣੀ ਆ ਕਿਉਂਕਿ ਉਹ ਥੋੜ੍ਹਾ ਜਿਹਾ ਡਰਦੀ ਹੈਗੀ ਅਤੇ ਉਹ ਲਿਕੁਇਡ ਲੈਂਦੀ ਨਹੀਂ ਮੂੰਹ ਬੜਾ ਕੇ। ਅਤੇ ਉਹ ਤਾਂ ਆਪਾਂ ਦੇ ਵੀ ਸਕਦੇ ਹਾਂ ਧੱਕੇ ਨਾਲ, ਪਰ ਧੱਕਾ ਕਰੇ ਤਾਂ ਫਾਇਦਾ ਨਹੀਂ ਹੈ ਨਾ, ਕੋਈ ਹੱਥੋਂ ਆ ਜਾਏ, ਕੋਈ ਨੁਕਸਾਨ ਹੋ ਜਾਏ, ਫਿਰ ਉਹ ਗਲਤ ਹੋ ਜਾਂਦਾ। ਇਸ ਲਈ ਆਪਾਂ ਟੈਬਲੇਟ ਉਹ ਆਸਾਨੀ ਨਾਲ ਲੈ ਲੈਂਦੀ ਆ, ਰੋਟੀ 'ਚ ਪਾ ਕੇ ਜਾਂ ਗੁੜ 'ਚ ਪਾ ਕੇ ਆਪਾਂ ਦੇ ਦੇਣੀ ਆ। ਅਤੇ ਆਪਾਂ ਇਹ ਗੋਲੀ ਲੈ ਕੇ ਆਏ ਸੀ, ਇਹ ਦੇਣੀ ਆਪਾਂ, ਐਂਟੀ ਮਲੱਪ ਨਾਂ 'ਤੇ ਆ। ਪ੍ਰੈਗਨੈਂਸੀ ਵੀ ਸੇਫ ਆ ਇਹ ਅਤੇ ਦੂਜਿਆਂ ਨੂੰ ਵੀ ਦੇ ਸਕਦੇ ਹਾਂ। ਬਹੁਤ ਵਧੀਆ ਗੋਲੀ ਆ, ਤਿੰਨ ਸਾਲਟ ਇਹਦੇ ਵਿੱਚ, ਆਕਸਫੈਨਬੈਂਡਾਜ਼ੋਲ, ਆਈਵਰਮੈਕਟਨ ਅਤੇ ਨਾਲ ਹੈਗਾ ਸੈਲੀਮਰੀਨ। ਅਤੇ ਕੰਪਨੀ ਇਹ ਹੈਗੀ ਹੈਗੀ ਵੈਟ ਬਾਰਕ ਵਾਲਿਆਂ ਦੀ। ਇੱਕ ਸੌ ਵੀਹ ਰੁਪਈਏ ਰੇਟ ਆ ਇਹਦਾ, ਅੱਸੀ ਕੁ ਰੁਪਈਆਂ ਦੀ ਤਕਰੀਬਨ, ਅੱਸੀ, ਪਚਾਸੀ, ਨੱਬੇ ਐਂ ਇਹ ਆ ਜਾਂਦੀ ਹੈ ਲੈਸ ਕਰਕੇ। ਤਿੰਨ ਸਾਲਟ ਇਹਦੇ ਵਿੱਚ ਅਤੇ ਬਹੁਤ ਚੰਗੇ ਇਹਦੇ ਰਿਜ਼ਲਟ ਆ ਗਏ। ਅਤੇ ਆਪਾਂ ਤਾਂ ਚਲੋ ਪਹਿਲੀ ਵਾਰੀ ਦੇ ਰਹੇ ਹੈਗੇ ਅਤੇ ਕੰਪਨੀ ਵੀ ਚੰਗੀ ਹੈਗੀ। ਜਿੰਨੀਆਂ ਵੀ ਇਸ ਕੰਪਨੀ ਦੀਆਂ ਦਵਾਈਆਂ ਸਾਰੀਆਂ ਹੀ ਬਹੁਤ ਵਧੀਆ, ਬਹੁਤ ਵਧੀਆ ਰਿਜ਼ਲਟ ਆ ਗਏ। ਚਲੋ ਸੋਚਿਆ ਆਪਾਂ ਤੁਹਾਡੇ ਨਾਲ ਸਾਂਝਾ ਕਰੀਏ ਇਹ ਵੀ, ਅਤੇ ਇਹਦਾ ਰਿਜ਼ਲਟ ਜੋ ਵੀ ਹੋਊਗਾ ਉਹ ਵੀ ਤੁਹਾਡੇ ਸਾਹਮਣੇ ਆਪਾਂ ਕਰਾਂਗੇ। ਅਤੇ ਇਹਦੇ ਨਾਲ ਹੀ ਆਹ ਗੋਲੀਆਂ ਪਈਆਂ ਡੋਗ ਵਾਸਤੇ, ਕੁੱਤਿਆਂ ਵਾਸਤੇ। ਦੋ ਆਪਣੇ ਕੁੱਤੇ ਵੀ ਰੱਖੇ ਹੋਏ ਆ, ਉਹਨਾਂ ਦੀ ਵੀ Deworming ਕਰਨੀ ਆ। ਕੋਈ ਵੀ ਪਸ਼ੂ ਆ, Deworming ਜ਼ਰੂਰੀ ਆ, ਕਿਉਂਕਿ ਪੇਟ 'ਚ ਕੀੜੇ ਹਰੇਕ ਪਸ਼ੂ ਦੇ ਆ ਹੀ ਜਾਂਦੇ ਆ। ਕੁੱਤਿਆਂ ਦੀ ਵੀ ਜ਼ਰੂਰੀ ਆ ਅਤੇ ਪਸ਼ੂਆਂ ਦੀ ਵੀ ਜ਼ਰੂਰੀ ਆ। ਅਤੇ ਕੁੱਤਿਆਂ ਦੀ ਵੀ ਆਪਾਂ Deworming ਕਰਨੀ ਆ, ਇੱਕ ਗੋਲੀ ਦੇਵਾਂਗੇ। ਵਰਮੀਜੋਲ ਨਾਂ 'ਤੇ ਇਹ ਆਉਂਦੀ ਹੈ ਟੇਬਲੇਟ। ਅਤੇ ਇਹ ਤੁਹਾਨੂੰ ਦੱਸ ਹੀ ਦਿੱਤੀ ਹੈ ਐਂਟੀ ਮਲਫ ਵੈਟ ਬਾਰ ਕੰਪਨੀ ਵਾਲਿਆਂ ਦੀ। ਇਹ ਇੱਕ ਗੋਲੀ ਦੇਣੀ ਆਪਾਂ।
ਆਕਸਫੈਂਡਾਜ਼ੋਲ ਇਹਦੇ ਵਿੱਚ ਹੈਗਾ ਬਾਈ ਸੌ ਪੰਜਾਹ ਐਮ ਜੀ, ਆਈਵਰਮੈਕਟਨ ਹੈਗਾ ਡੇਢ ਸੌ ਐਮ ਜੀ ਅਤੇ ਸਿਲੀਮਰੀਨ ਹੈਗਾ ਇਹਦੇ ਵਿੱਚ ਤਿੰਨ ਸੌ ਐਮ ਜੀ।
ਇਹ ਕੰਪੋਜੀਸ਼ਨ ਆ। ਅਤੇ ਆ ਜਾਓ ਹੁਣ ਆਪਾਂ ਦਿੰਨੇ ਹਾਂ, ਗੁੜ 'ਚ ਕੋਸ਼ਿਸ਼ ਕਰਦੇ ਹਾਂ, ਨਹੀਂ ਫਿਰ ਰੋਟੀ 'ਚ ਦੇਵਾਂਗੇ। ਅਤੇ ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ। Deworming ਜ਼ਰੂਰੀ ਹੈਗੀ। ਲਿਕੁਇਡ ਵੀ ਬਹੁਤ ਵਧੀਆ ਚੀਜ਼ ਆ, ਚੰਗੀ ਕੰਪਨੀ ਦਾ ਦਿਓ। ਜੇ ਲਿਕੁਇਡ ਨਹੀਂ ਲੈਂਦੇ ਤਾਂ ਧੱਕਾ ਨਾ ਕਰੋ, ਫਿਰ ਤੁਸੀਂ ਟੇਬਲੇਟ ਦੇ ਦਿਓ, ਉਹ ਵੀ ਵਧੀਆ ਕੰਪਨੀ ਦੀ, ਚੰਗੇ ਸਾਲਟ ਵਾਲੀ। ਹਰੇਕ ਵਾਰੀ ਬਦਲ ਕੇ ਦੇਣਾ ਸਾਲਟ। ਅਤੇ ਆ ਜਾਓ ਹੁਣ ਆਪਾਂ ਦੇ ਕੇ ਦਿਖਾਉਂਦੇ ਹਾਂ। ਵਿੱਚੋਂ ਆਪਾਂ ਇੱਕ ਵਾਰੀ ਕੱਢ ਕੇ ਤੁਹਾਨੂੰ ਵਿੱਚੋਂ ਦਿਖਾ ਦਈਏ ਕਿਸ ਤਰ੍ਹਾਂ ਦੀ ਟੇਬਲੇਟ ਆ। ਇਸ ਤਰ੍ਹਾਂ ਦੀ ਹੈਗੀ, ਬੈਕ ਸਾਈਡ ਤੋਂ ਦੇਖ ਸਕਦੇ ਹੋ, ਇਸ ਤਰ੍ਹਾਂ ਦੀ ਟੇਬਲੇਟ ਹੈਗੀ। ਅਤੇ ਆ ਜਾਓ ਹੁਣ ਦਿੰਦੇ ਹਾਂ ਆਪਾਂ। ਲਓ ਆਪਾਂ ਦੇ ਕੇ ਦੇਣੇ ਆ ਹੁਣ, ਲੈਂਦੀ ਆ ਕਿ ਨਹੀਂ। ਅੱਗੇ ਤਾਂ ਲੈ ਲੈਂਦੀ ਹੁੰਦੀ ਆ। ਲੈ ਗਈ, ਲੈ ਗਈ, ਛਕ ਗਈ। ਲਓ ਵੀ ਇਹਦੀ ਤਾਂ ਹੋ ਗਈ Deworming. ਹੋਰ ਤਾਂ ਸਾਰੇ ਪਸ਼ੂਆਂ ਨੇ ਲੈ ਲਈ ਸੀ ਤਕਰੀਬਨ। ਇਹਨੂੰ ਆਪਾਂ ਦੇਤੀ ਅਤੇ ਆਹ ਰਹਿੰਦੀ ਹੈਗੀ, ਇਹ ਗੋਲੀ ਵੀ ਨਹੀਂ ਲੈਂਦੀ। ਇਹਦਾ ਕੀ ਹੱਲ ਹੋ ਸਕਦਾ ਜ਼ਰੂਰ ਦੱਸਿਓ ਕਮੈਂਟ ਕਰਕੇ। ਇਹ ਗੋਲੀ ਵੀ ਨਹੀਂ ਲੈਂਦੀ, ਮੂੰਹ 'ਚ ਪਾ ਦਿੰਦੇ ਤਾਂ ਵੀ ਕੱਢ ਦਿੰਦੀ ਹੈ ਅਤੇ ਲਿਕੁਇਡ ਵੀ ਕੱਢ ਦਿੰਦੀ, ਮੂੰਹ ਨਹੀਂ ਫੜਾਉਂਦੀ। ਅਤੇ ਧੱਕੇ ਨਾਲ ਦੇ ਤਾਂ ਸਕਦੇ ਹਾਂ, ਪਰ ਧੱਕਾ ਆਪਾਂ ਕਰਨਾ ਨਹੀਂ ਚਾਹੁੰਦੇ। ਕਮੈਂਟ ਕਰਕੇ ਜ਼ਰੂਰ ਦੱਸਿਓ ਕੀ ਹੱਲ ਕਰੀਏ ਇਹਦਾ। ਅਤੇ Deworming ਕਰਨੀ ਤਾਂ ਜ਼ਰੂਰੀ ਆ, ਬਾਕੀ ਹੋਰ ਸਾਰੇ ਪਸ਼ੂ ਲੈ ਲੈਂਦੇ ਹੈਗੇ। ਧੰਨਵਾਦ। ਇੱਦਾਂ ਗੁੜ ਕੁੱਟ ਲੈਣਾ ਅਤੇ ਪਹਿਲਾਂ ਝੋਟੀ ਦਾ ਵੀ ਆਪਾਂ ਇੱਦਾਂ ਹੀ ਗੁੜ ਕੁੱਟ ਕੇ ਅਤੇ ਉਹ 'ਚ ਪਾ ਕੇ ਅਤੇ ਉਹਨੂੰ ਖਵਾਤੀ ਹੈਗੀ। ਅਤੇ ਹੁਣ ਹੈਗੀ ਹੈਗੀ ਕੁੱਤਿਆਂ ਦੀ ਵਾਰੀ। ਇਹ ਆਹ ਗੋਲੀਆਂ ਕੁੱਤਿਆਂ ਦੀਆਂ, ਇਹ ਇੱਕ ਇੱਕ ਦੇਣੀ ਆਪਾਂ ਦੋਵਾਂ ਨੂੰ। ਅਤੇ ਇਹ ਵੀ ਅੱਧਾ ਅੱਧਾ ਲੈ ਕੇ ਅਤੇ ਇੱਕ ਪੇਸੀ ਜਿਹੀ ਆ ਇਹ, ਅੱਧੀ ਕਰ ਲੈਣੀ ਆ ਇਹ, ਅੱਧੀ ਚੱਕ ਦੀ, ਅੱਧੀ ਚੱਕ ਦੀ, ਅਤੇ ਪਾ ਕੇ ਆਪਾਂ ਇਹ ਵੀ ਦਿਖਾਉਂਦੇ। ਇੱਕ ਕੁੱਤੀ ਤਾਂ ਲੈ ਲੈਂਦੀ, ਦੂਜਾ ਥੋੜ੍ਹਾ ਜਿਹਾ ਟਾਈਮ 'ਚ ਲੈਂਦੀ ਹੈ, ਲੈ ਲੈਂਦੀ ਆ। ਚਲੋ ਦੇਖਦੇ ਹਾਂ। ਲਓ ਵੀ ਆਪਾਂ ਕੁੱਤਿਆਂ ਨੂੰ ਵੀ ਦੇ ਕੇ ਦਿਖਾਉਂਦੇ ਹਾਂ ਹੁਣ, ਲੈਂਦੇ ਆ ਕਿ ਨਹੀਂ। ਆਹ ਤਾਂ ਲੈ ਲੂਗੀ, ਇਹਦਾ ਖਾਣ ਪੀਣ ਦੀ ਬਹੁਤ ਸ਼ੌਕੀਨ ਆ, ਇਹਨੇ ਤਾਂ ਮਿੰਟ ਹੀ ਲਾਉਣਾ। ਚੱਕ ਗਈ ਨਾ ਫੱਟੇ। ਆਹ ਹੈਗੀ ਆ ਦੇਸੀ, ਇਹਦੇ ਮੂਹਰੇ ਪਈ ਆ, ਇਹ ਹੌਲੀ ਹੌਲੀ ਖਾਊਗੀ। ਅਤੇ ਆਹ ਚੱਕ ਗਈ ਫੱਟੇ। ਆਹ ਵੀ ਇਹਦਾ ਹੋਰ ਭਾਲਦੀ ਆ।
ਇਹ ਤਾਂ ਕਹਿੰਦੀ ਭਾਵੇਂ ਹੋਰ ਲਿਆਓ। ਇਹ ਖਾਂਦੀ ਪੀਂਦੀ ਖੁੱਲ੍ਹੀ ਹੈਗੀ, ਕੁਛ ਪਾ ਦੋ ਪਾ ਰਹੀ ਆ, ਹੋਰ ਭਾਲਦੀ ਆ। ਇਹ ਤਾਂ ਬਿੰਦ 'ਚ ਖਾ ਗਈ। ਖਾ ਉਹਨੇ ਵੀ ਜਾਣਾ, ਉਹ ਬਸ ਦੇਖ ਦੂਖ ਕੇ ਹੌਲੀ ਹੌਲੀ ਸੁੰਘ ਸੰਘ ਕੇ ਜੀ ਹੌਲੀ ਹੌਲੀ ਖਾਊਗੀ, ਉਹਨੇ ਵੀ ਖਾ ਜਾਣਾ। Deworming ਜ਼ਰੂਰੀ ਹੈ ਹਰੇਕ ਚੀਜ਼ ਦੀ। ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।